ਜਿੱਥੇ ਗੁਰੂ ਨੇ ਆਪਣੇ ਚਰਨ ਪਾਏ, ਉਹ ਧਰਤੀ ਭਾਗਾਂ ਵਾਲੀ ਹੈ ਭਾਈ। ਗੁਰੂ ਨੇ ਬਾਣੀ 'ਚ ਬੇਅੰਤ ਜ਼ਿਕਰ ਕੀਤਾ ਇਸ ਤਰ੍ਹਾਂ ਦਾ ਕਿ ਜਿੱਥੇ ਗੁਰੂ ਆਪਣਾ ਚਰਨ ਪਾਉਂਦਾ ਹੈ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ। ਸਿੱਖ ਵੀ ਉਸ ਧਰਤੀ ਦੀ ਧੂੜ ਨੂੰ ਲੋਚਦਾ ਹੁੰਦਾ ਹੈ। ਗੁਰੂ ਰਾਮਦਾਸ ਜੀ ਨੇ ਪਾਵਨ ਬਚਨ ਬਾਣੀ ਦਿੱਤਾ ਹੈ ਕਿ ਜਿੱਥੇ ਮੇਰਾ ਗੁਰੂ ਜਾ ਕੇ ਬੈਠਦਾ ਹੈ ਨਾ, ਉਹ ਧਰਤੀ ਭਾਗਾਂ ਵਾਲੀ ਬਣ ਜਾਂਦੀ ਹੈ। ਸਿੱਖ ਵੀ ਫਿਰ ਉਸ ਧਰਤੀ ਦੀ ਧੂੜੀ ਨੂੰ ਲੋਚਦਾ ਹੈ, ਆਪਣੇ ਮੱਥੇ ਨਾਲ ਲਾਉਂਦਾ ਹੈ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ। ਗੁਰੂ ਰਾਮਦਾਸ ਜੀ ਦਾ ਬਾਣੀ ਚ ਬਚਨ। ਮਹਾਰਾਜ ਨੇ ਇੱਕ ਬਚਨ ਇਹ ਵੀ ਕੀਤਾ ਹੈ, ਕਹਿੰਦੇ ਉਹ ਧਰਤੀ ਹਰੀ ਭਰੀ ਹੋ ਜਾਂਦੀ ਹੈ ਜਿੱਥੇ ਗੁਰੂ ਆਪਣੇ ਪਾਵਨ ਚਰਨ ਪਾ ਦੇਵੇ, ਭਾਵ ਉੱਥੇ ਆਨੰਦ, ਖੁਸ਼ੀ, ਖੇੜਾ ਹਰ ਵੇਲੇ ਬਣਿਆ ਰਹਿੰਦਾ ਹੈ। ਗੁਰੂ ਦੇ ਚਰਨ ਪੈਣ ਦੇ ਨਾਲ ਉਹ ਧਰਤੀ ਹਰਿਆਵਲੀ ਹੋ ਜਾਂਦੀ ਹੈ, ਭਾਵ ਖੁਸ਼ੀਆਂ ਖੇੜੇ ਬਣਨ ਲੱਗ ਜਾਂਦੇ। ਉਹ ਧਰਤੀ ਤੇ ਜਾਣ ਵਾਲਾ ਸਿੱਖ ਵੀ ਫਿਰ ਉੱਥੋਂ ਝੋਲੀਆਂ ਭਰ ਭਰ ਕੇ ਲੈ ਕੇ ਆਉਂਦਾ, ਕਿਉਂਕਿ ਗੁਰੂ ਦੇ ਚਰਨ ਪਾਏ ਨੇ, ਉਸ ਧਰਤੀ ਨੂੰ ਪਵਿੱਤਰ ਕੀਤਾ ਹੁੰਦਾ ਹੈ। ਮਹਾਰਾਜ ਕਹਿੰਦੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਕਹਿੰਦੇ ਉਹ ਸਿੱਖ ਵੀ ਬੜੇ ਆਨੰਦ ਪ੍ਰਸੰਨ ਹੁੰਦੇ ਨੇ, ਚੜ੍ਹਦੀ ਕਲਾ ਵਾਲੇ ਹੋ ਜਾਂਦੇ ਨੇ, ਜਿਹੜੇ ਗੁਰੂ ਦੇ ਆ ਕੇ ਦੀਦਾਰ ਕਰਦੇ। ਗੁਰੂ ਨੇ ਜਿਸ ਧਰਤੀ ਤੇ ਆਪਣੇ ਪਾਵਨ ਚਰਨ ਪਾ ਦਿੱਤੇ, ਉਹ ਧਰਤੀ ਬੜੀ ਪਵਿੱਤਰ ਹੈ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੇ ਮੇਰਾ ਗੁਰ ਧਰੇ ਵਿਖਾਨ। ਜਿੱਥੇ ਗੁਰੂ ਆਪਣੇ ਚਰਨ ਪਾ ਦਿੰਦਾ ਨਾ, ਉਹ ਸਰੀਰ, ਉਹ ਧਰਤੀ ਧੰਨਤਾ ਦੇ ਯੋਗ ਹੈ। ਜਿੱਥੇ ਗੁਰੂ ਦਾ ਸ਼ਬਦ ਟਿਕ ਗਿਆ ਜਿਸ ਹਿਰਦੇ 'ਚ, ਉਹ ਹਿਰਦਾ ਪਵਿੱਤਰ ਹੈ। ਜਿਸ ਧਰਤੀ ਤੇ ਗੁਰੂ ਨੇ ਆਪਣੇ ਪਾਵਨ ਚਰਨ ਪਾ ਦਿੱਤੇ, ਉਹ ਧਰਤੀ ਪਵਿੱਤਰ ਹੈ ਭਾਈ। ਗੁਰੂ ਦੇ ਦਰਸ਼ਨ ਕਰਨ ਵਾਲੇ ਵੀ ਆਪਣੇ ਜੀਵਨ ਦੇ ਵਿੱਚੋਂ ਦੁੱਖਾਂ ਨੂੰ ਮਿਟਾ ਦਿੰਦੇ ਨੇ, ਉਹ ਵੀ ਹਰੇ ਭਰੇ ਹੁੰਦੇ ਨੇ, ਭਾਵ ਖੁਸ਼ੀਆਂ, ਖੇੜੇ, ਆਨੰਦ ਉਹਨਾਂ ਦੇ ਜੀਵਨ ਵਿੱਚ ਆ ਜਾਂਦੇ ਨੇ, ਜਿਹੜੇ ਫਿਰ ਆ ਕੇ ਉੱਥੇ ਗੁਰੂ ਦੇ ਦੀਦਾਰ ਕਰਦੇ ਨੇ, ਉਸ ਧਰਤੀ ਦੀ ਧੂੜੀ ਨੂੰ ਆਪਣੇ ਮੱਥੇ ਨਾਲ ਲਾਉਂਦੇ। ਉਹ ਧਰਤੀ ਬੜੀ ਪਵਿੱਤਰ ਹੁੰਦੀ ਹੈ ਜਿੱਥੇ ਗੁਰੂ ਆਪਣੇ ਪਾਵਨ ਚਰਨ ਪਾ ਦਿੰਦਾ ਹੈ।